ਤੁਸੀਂ ਉੱਥੇ ਬੈਠੇ ਰਹੋ।
ਹਾਂਜੀ ਸਰ, ਅੱਜ ITI ਤੁਸੀਂ ਮੀਟਿੰਗ ਤੇ ਪਹੁੰਚੇ ਹੋ, ਕੀ ਕੀ ਏਜੰਡੇ ਨੇ ਤੇ ਸ਼ੁਭ ਨਾਮ ਤੇ ਆਪਣਾ ਕੀ ਕੀ ਅਹੁਦਾ ਹੈ?
ਮੇਰਾ ਨਾਮ ਗਗਨਦੀਪ ਭੁੱਲਰ ਹੈ ਜੀ। ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ ਵਿਗਿਆਨਕ ਦਾ ਮੈਂ ਸੂਬਾ ਪ੍ਰਧਾਨ ਹਾਂ। ਅੱਜ ਫਾਜ਼ਿਲਕਾ ਦੇ ਵਿੱਚ ਗੌਰਮਿੰਟ ITI ਦੇ ਵਿੱਚ ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ ਵਿਗਿਆਨਕ ਦੀ ਜਿਹੜੀ ਜ਼ਿਲ੍ਹਾ ਪੱਧਰੀ ਕਾਨਫਰੰਸ ਰੱਖੀ ਗਈ ਸੀ। ਤੁਸੀਂ ਦੇਖਿਆ ਹੋਣਾ ਕਿ ਲੰਬੇ ਸਮੇਂ ਤੋਂ ਪੰਜਾਬ ਜਿਹੜੀ ਸਰਕਾਰ ਆ, ਕੇਂਦਰ ਸਰਕਾਰ ਆ, ਉਹਦੀਆਂ ਜਿਹੜੀਆਂ ਨੀਤੀਆਂ ਨੇ ਲਗਾਤਾਰ ਹੀ ਉਹ ਮੁਲਾਜ਼ਮ ਵਿਰੋਧੀ ਨੇ। ਮੁਲਾਜ਼ਮ ਵਿਰੋਧੀ ਨੀਤੀਆਂ ਦੇ ਵਿੱਚ ਪੰਜਾਬ ਦੀ ਸਰਕਾਰ ਦੇ ਖਿਲਾਫ ਲਗਾਤਾਰ ਜਿਹੜਾ ਪੰਜਾਬ ਦਾ ਸਾਂਝਾ ਫਰੰਟ ਤੇ ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ ਵਿਗਿਆਨਕ ਸੰਘਰਸ਼ ਕਰ ਰਹੀ ਹੈ, ਪਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਲਗਾਤਾਰ ਮੁਲਾਜ਼ਮ ਮਸਲਿਆਂ ਤੋਂ ਕਿਨਾਰਾ ਕੀਤਾ ਜਾ ਰਿਹਾ। ਮੀਟਿੰਗਾਂ ਜਿਹੜੀਆਂ ਨੇ ਉਹ ਦਿੱਤੀਆਂ ਵੀ ਜਾ ਰਹੀਆਂ ਨੇ, ਪਰ ਮੀਟਿੰਗਾਂ ਨੂੰ ਟਾਲਿਆ ਵੀ ਜਾ ਰਿਹਾ। ਮੀਟਿੰਗ ਕਰਨ ਦਾ ਕੋਈ ਸਬੱਬ ਜਿਹੜਾ ਅਜੇ ਤੱਕ ਨਹੀਂ ਬਣਿਆ, ਜਿਹਦਾ ਕਰਕੇ ਪੂਰੇ ਮੁਲਾਜ਼ਮ ਵਰਗ ਦੇ ਵਿੱਚ ਵੱਡਾ ਰੋਸ ਆ। ਤੇ ਰੋਸ ਇਹ ਇਸ ਕਰਕੇ ਵੀ ਆ ਵੀ ਜਿਹੜੀ ਇਹ ਸਰਕਾਰ ਇਹ ਕਹਿੰਦੀ ਸੀ ਕਿ ਪੰਜਾਬ ਦੇ ਵਿੱਚ ਅਸੀਂ ਕਿਸੇ ਮੁਲਾਜ਼ਮ ਨੂੰ ਕੱਚਾ ਨਹੀਂ ਰਹਿਣ ਦਿਆਂਗੇ, ਅੱਜ ਤੱਕ ਇੱਕ ਵੀ ਮੁਲਾਜ਼ਮ ਜਾਣੀ ਦੀ ਕਿਤੇ ਪੰਜਾਬ ਸਰਕਾਰ ਨੇ ਪੱਕਾ ਨਹੀਂ ਕੀਤਾ। ਇਸੇ ਤਰ੍ਹਾਂ ਹੀ ਜਿਹੜੀ ਸਰਕਾਰ ਕਹਿੰਦੀ ਸੀ ਵੀ ਪੰਜਾਬ ਦੇ ਮੁਲਾਜ਼ਮਾਂ ਦੇ ਉੱਤੇ ਅਸੀਂ ਜਿਹੜੀ ਆ ਪੁਰਾਣੀ ਪੈਨਸ਼ਨ ਲਾਗੂ ਕਰ ਦਿਆਂਗੇ, ਪੰਜਾਬ ਦੀ ਸਰਕਾਰ ਜਿਹੜੀ ਆ ਪੁਰਾਣੀ ਪੈਨਸ਼ਨ ਲਾਗੂ ਕਰਨ ਦਾ ਨੋਟੀਫਿਕੇਸ਼ਨ ਕਰਨ ਤੋਂ ਬਾਅਦ ਵੀ ਇਸ ਮਸਲੇ ਦੇ ਉੱਤੋਂ ਕਿਨਾਰਾ ਕਰ ਚੁੱਕੀ ਹੈ। ਇਸੇ ਤਰ੍ਹਾਂ ਜੇ ਪੰਜਾਬ ਦੇ ਮੁਲਾਜ਼ਮਾਂ ਦੇ ਉੱਤੇ DA ਦੀ ਗੱਲ ਹੋਵੇ, ਅੱਜ ਦੀ ਹਾਲਾਤ ਦੇ ਵਿੱਚ ਪੰਜਾਬ ਦੀ ਸਰਕਾਰ 16% DA ਜਿਹੜਾ ਉਹ ਪਿੱਛੇ ਤੁਰੀ ਫਿਰਦੀ ਹੈ ਕੇਂਦਰ ਦੇ ਨਾਲੋਂ, ਜਾਣੀ ਇੱਕ ਤਰ੍ਹਾਂ ਦੇ ਨਾਲ ਡੀਲਿੰਕ ਕਰਨ ਵੱਲ ਨੂੰ ਵੱਧ ਰਹੀ ਆ। ਇਸੇ ਤਰ੍ਹਾਂ ਪੰਜਾਬ ਦੇ ਜਿਹੜੇ ਨਵੇਂ ਭਰਤੀ ਹੋ ਰਹੇ ਮੁਲਾਜ਼ਮ ਨੇ, ਉਹਨਾਂ ਦੇ ਉੱਤੇ ਕੇਂਦਰੀ ਪੈਟਰਨ ਜਿਹੜਾ ਉਹ ਧੱਕੇ ਦੇ ਨਾਲ ਥੋਪਿਆ ਜਾ ਰਿਹਾ, ਜਦੋਂ ਕਿ ਪੰਜਾਬ ਦਾ ਇੱਕ ਖਾਕਾ ਹੁੰਦਾ ਸੀ ਕਿ ਪੰਜਾਬ ਦੇ ਆਂਢ ਗੁਆਂਢ ਦੇ ਜਿਹੜੇ ਪ੍ਰਦੇਸ਼ ਸੀਗੇ, ਉਹ ਇਸ ਗੱਲ ਦੀ ਦਿਸ਼ਾ ਨਿਰਦੇਸ਼ ਜਿਹੜੇ ਆ ਉਹ ਪੰਜਾਬ ਤੋਂ ਲਿਆ ਕਰਦੇ ਸੀ, ਅਗਵਾਈ ਪੰਜਾਬ ਤੋਂ ਲਿਆ ਕਰਦੇ ਸੀ ਕਿ ਪੰਜਾਬ ਦੇ ਵਿੱਚ ਐਸ ਸਕੇਲ ਐਸ ਕੈਟਾਗਰੀ ਨੂੰ ਮਿਲਦਾ। ਪਰ ਅੱਜ ਉਲਟਾ ਹੋ ਰਿਹਾ। ਅਸੀਂ ਪੱਛਮੀ ਬੰਗਾਲ ਤੋਂ ਬਾਅਦ ਸਾਰੇ ਸਟੇਟਾਂ ਤੋਂ ਤਨਖਾਹ ਦੇ ਮਾਮਲੇ ਦੇ ਵਿੱਚ ਲਗਭਗ ਪਛੜ ਚੁੱਕੇ ਹਾਂ। ਜਿਹੜੇ ਪੰਜਾਬ ਤੋਂ ਮਤਲਬ ਗੁਆਂਢੀ ਸਟੇਟ ਅਗਵਾਈ ਲੈਂਦੇ ਸੀ, ਅੱਜ ਅਸੀਂ ਉਹਨਾਂ ਹੀ ਗੁਆਂਢੀ ਸਟੇਟਾਂ ਦੀ ਤਨਖਾਹ ਵੱਲ ਝਾਕਦੇ ਹਾਂ। ਅੱਜ ਸਾਡਾ ਮੁਲਾਜ਼ਮ ਵਰਗ ਹੈ ਜਿਹੜਾ ਉਹਨਾਂ ਦੀ ਤਨਖਾਹ ਵੱਲ ਵੇਖ ਰਿਹਾ। ਇਸੇ ਤਰ੍ਹਾਂ ਹੀ ਪੇ ਕਮਿਸ਼ਨ ਦੀ ਗੱਲ ਆ, ਜਾਣੀ ਦੀ ਪਿਛਲੇ ਪੇ ਕਮਿਸ਼ਨ ਦੀਆਂ ਤਰੁੱਟੀਆਂ ਜਿਹੜੀਆਂ ਨੇ ਉਹ ਅਜੇ ਤੱਕ ਦੂਰ ਨਹੀਂ ਕੀਤੀਆਂ ਗਈਆਂ ਤੇ ਅਗਲਾ ਪੇ ਕਮਿਸ਼ਨ ਜਿਹੜਾ 26 ਦੇ ਵਿੱਚ 1/1/26 ਨੂੰ ਜਿਹੜਾ ਹੈਗਾ ਉਹ ਡਿਊ ਬਣਦਾ। ਇਸੇ ਤਰ੍ਹਾਂ ਹੀ ਪੰਜਾਬ ਦੇ ਮੁਲਾਜ਼ਮਾਂ ਦੇ 37 ਤਰ੍ਹਾਂ ਦੇ ਭੱਤੇ ਜਿਹੜੇ ਆ ਪੰਜਾਬ ਦੀ ਗੌਰਮੈਂਟ ਨੇ ਬੰਦ ਕੀਤੇ ਹੋਏ ਆ, ਜਿਹਦੇ ਵਿੱਚ ਪੇਂਡੂ ਭੱਤੇ ਦੀ ਗੱਲ ਹੋਵੇ, ਬਾਰਡਰ ਏਰੀਆ ਅਲਾਊਂਸ ਦੀ ਗੱਲ ਹੋਵੇ, FTA ਦੀ ਗੱਲ ਹੋਵੇ, ਵਰਦੀ ਅਲਾਉਂਸ ਦੀ ਗੱਲ ਹੋਵੇ, ਜਾਣੀ 37 ਤਰ੍ਹਾਂ ਦੇ ਭੱਤੇ ਜਿਹੜੇ ਆ ਪੰਜਾਬ ਦੀ ਸਰਕਾਰ ਜਿਹੜੀ ਬੰਦ ਕਰ ਚੁੱਕੀ ਆ। ਪੰਜਾਬ ਦੇ ਮੁਲਾਜ਼ਮਾਂ ਦਾ 4/9/14 ਜਿਹੜਾ ACP scheme ਆ, ਉਹ ਪੰਜਾਬ ਦੀ ਸਰਕਾਰ ਬੰਦ ਕਰ ਚੁੱਕੀ ਆ। ਸਭ ਤੋਂ ਮਾੜੀ ਤੇ ਨਿਕੰਮੀ ਜਿਹੜੀ ਗੱਲ ਪੰਜਾਬ ਸਰਕਾਰ ਦੀ ਆ, ਉਹ ਇਹ ਹੈ ਕਿ ਪਿਛਲੀ ਸਰਕਾਰ ਨੇ 200 ਰੁਪਈਆ ਇੱਕ ਡਿਵੈਲਪਮੈਂਟ ਟੈਕਸ ਲਾਇਆ ਸੀ, ਮੁਲਾਜ਼ਮ ਉਹਨੂੰ ਜਜ਼ੀਆ ਟੈਕਸ ਬੋਲਦੇ ਆ। ਜਾਣੀ ਉਹ ਟੈਕਸ 200 ਰੁਪਈਆ ਵੀ ਪੰਜਾਬ ਦੀ ਸਰਕਾਰ ਕਹਿੰਦੀ ਸੀ ਵੀ ਜਜ਼ੀਆ ਟੈਕਸ ਪੰਜਾਬ ਦੇ ਮੁਲਾਜ਼ਮਾਂ ਤੇ ਨਹੀਂ ਹੋਣਾ ਚਾਹੀਦਾ, ਤੇ ਜਾਣੀ ਉਹ ਟੈਕਸ ਨੂੰ ਵੀ ਕੱਟਣ ਵਾਸਤੇ ਪੰਜਾਬ ਦੀ ਸਰਕਾਰ ਸੁਹਿਰਦ ਨਹੀਂ ਹੈ ਤੇ ਨਾ ਹੀ ਉਹਦੇ ਵਾਸਤੇ ਕੋਈ ਇਹਨਾਂ ਨੇ ਕੋਈ ਕਦਮ ਚੁੱਕਿਆ। ਇਸ ਕਰਕੇ ਪੰਜਾਬ ਦਾ ਜਿਹੜਾ ਮੁਲਾਜ਼ਮ ਵਰਗ ਆ, ਉਹ ਲਗਭਗ ਸਰਕਾਰ ਦੀ ਜਿਹੜੀ ਸਾਰੀ ਹਾਲਾਤ ਆ ਉਸ ਨੂੰ ਵੇਖ ਰਿਹਾ ਤੇ ਉਹਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਜਾਣੀ ਦੀ ਰੋਸ ਭਰਿਆ ਜਾ ਰਿਹਾ ਹੈ ਪੰਜਾਬ ਦੇ ਸਰਕਾਰ ਦੇ ਖਿਲਾਫ, ਬਈ ਜਿਹੜੀ ਸਰਕਾਰ ਮਤਲਬ ਲੋਕਾਂ ਦੀ ਸਰਕਾਰ ਕਹਾਉਂਦੀ ਸੀ, ਉਹ ਅੱਜ ਸਾਮਰਾਜੀਆਂ ਦੇ ਨਾਲ ਰਲ ਕੇ, ਜਾਣੀ ਕਾਰਪੋਰੇਟਾਂ ਦੇ ਨਾਲ ਰਲ ਕੇ ਆ ਜਿਹੜੇ ਜਨਤਕ ਅਦਾਰੇ ਨੇ ਜਾਂ ਜਿਹੜੇ ਸਾਡੇ ਸਰਕਾਰੀ ਵਿਭਾਗ ਨੇ, ਇਹਨਾਂ ਨੂੰ ਖਤਮ ਕਰ ਰਹੀ ਆ। ਮਤਲਬ ਪੰਜਾਬ ਦੇ ਇਹਨਾਂ ਵਿਭਾਗਾਂ ਦੇ ਵਿੱਚ ਰੀਸਟਰਕਚਰ ਦੇ ਨਾਂ ਦੇ ਉੱਤੇ ਜਿਹੜੀਆਂ ਅਸਾਮੀਆਂ ਨੇ ਉਹਨਾਂ ਨੂੰ ਖਤਮ ਕੀਤਾ ਜਾ ਰਿਹਾ। ਨਵੀਂ ਭਰਤੀ, ਨਵੀਆਂ ਪੋਸਟਾਂ ਤਾਂ ਕੀ ਕ੍ਰੀਏਟ ਕਰਨੀਆਂ ਸੀ, ਜਾਣੀ ਪੰਜਾਬ ਦੇ ਵਿਭਾਗਾਂ 'ਚ ਜਿਹੜੀਆਂ ਪਹਿਲਾਂ ਤੋਂ ਪੋਸਟਾਂ ਨੇ ਉਹਨਾਂ ਨੂੰ ਖਤਮ ਕੀਤਾ ਜਾ ਰਿਹਾ ਰੀਸਟਰਕਚਰ ਦੇ ਨਾਂ ਦੇ ਉੱਤੇ। ਸਕੂਲ ਜਿਹੜੀ ਸਿੱਖਿਆ ਨੀਤੀ ਆ ਉਹਨੂੰ ਲਾਗੂ ਕੀਤਾ ਜਾ ਰਿਹਾ, ਜਿਹੜੀ ਕਿ ਬਿਲਕੁਲ ਵੀ ਪੰਜਾਬ ਦੇ ਲੋਕਾਂ ਦੇ ਹਿੱਤ 'ਚ ਨਹੀਂ, ਪੰਜਾਬ ਦੇ ਵਿਦਿਆਰਥੀਆਂ ਦੇ ਹਿੱਤ 'ਚ ਨਹੀਂ ਹੈ। ਸੋ ਇਸ ਤਰ੍ਹਾਂ ਦਾ ਜਿਹੜਾ ਵਰਤਾਰਾ ਪੰਜਾਬ ਦੇ ਵਿੱਚ ਉਹ ਵੇਖਣ ਨੂੰ ਮਿਲ ਰਿਹਾ, ਜਿਹਦਾ ਕਰਕੇ ਪੰਜਾਬ ਦੇ ਜਿਹੜੇ ਮੁਲਾਜ਼ਮ ਨੇ ਉਹ ਸੰਘਰਸ਼ ਕਰਨ ਵਾਸਤੇ ਮਜਬੂਰ ਨੇ। ਇਸੇ ਲਈ 16 ਨਵੰਬਰ ਨੂੰ ਜਾਣੀ ਸਾਂਝਾ ਫਰੰਟ ਜਿਹੜਾ ਮੁਲਾਜ਼ਮਾਂ ਦਾ ਬਣਿਆ ਹੋਇਆ, ਉਹਨਾਂ ਨੇ ਇਹ ਫੈਸਲਾ ਕੀਤਾ ਕਿ 16 ਨਵੰਬਰ ਨੂੰ ਸੰਗਰੂਰ ਦੇ ਵਿੱਚ ਇੱਕ ਵੱਡੀ ਰੈਲੀ ਕੀਤੀ ਜਾਊਗੀ। ਅੱਜ ਇੱਥੇ ਅਸੀਂ ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ ਦੀ ਫਾਜ਼ਿਲਕਾ ਦੇ ਵਿੱਚ ਜਿਹੜੀ ਇਕਾਈ ਆ ਉਹਦੀ ਚੋਣ ਜਿਹੜੀ ਆ ਉਹ ਦੁਬਾਰਾ ਤੋਂ ਜਾਣੀ ਇਸ ਇਕਾਈ ਨੂੰ ਅਸੀਂ ਨਵਿਆਉਣ ਦੇ ਲਈ ਆਏ ਹੋਏ ਹਾਂ, ਇਕੱਤਰ ਹੋਏ ਹੋਏ ਹਾਂ ਤੇ ਸਾਰੇ ਸਾਥੀਆਂ ਨੇ ਬੜੀ ਸੁਹਿਰਦਤਾ ਦੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਪਾਰਟੀਸਪੇਟ ਕੀਤਾ ਤੇ ਮੈਂ ਆਪਣੇ ਵੱਲੋਂ ਜਾਣੀ ਇੱਥੇ ਚੁਣੀ ਹੋਈ ਜਿਹੜੀ ਟੀਮ ਆ ਉਹਨੂੰ ਇਨਕਲਾਬੀ ਮੁਬਾਰਕਬਾਦ ਪੇਸ਼ ਕਰਦਾ। ਧੰਨਵਾਦ।
ਸਰਕਾਰ ਦੇ ਲਗਭਗ 14 ਕੁ ਮਹੀਨੇ ਬਾਕੀ ਰਹਿ ਗਏ ਆ, ਜੇ ਟਾਈਮ ਦੇਖੀਏ ਤਾਂ ਕੀ ਇਹ ਸਾਰੀਆਂ ਮੰਗਾਂ ਬੇਰੁਜ਼ਗਾਰਾਂ ਦੀਆਂ, ਮੁਲਾਜ਼ਮਾਂ ਦੀਆਂ ਔਰ ਬਾਰਡਰ ਪੱਟੀ ਦੇ ਲੋਕਾਂ ਦੀਆਂ ਇਹ ਹੱਲ ਹੋ ਸਕਦੀਆਂ?
ਦੇਖੋ, ਜੇ ਸਰਕਾਰ ਆਪਣੀ ਸੁਹਿਰਦਤਾ ਦੇ ਨਾਲ ਹੱਲ ਕਰਨਾ ਚਾਹਵੇ ਤਾਂ ਇਹ ਕੋਈ ਵੱਡੀ ਗੱਲ ਨਹੀਂ ਹੈ, ਪਰ ਜਿਹੜਾ ਤਜਰਬਾ ਰਿਹਾ ਪਿਛਲਾ, ਜਿਹੜਾ ਹੁਣ ਤੱਕ ਦੀ ਅਸੀਂ ਗੱਲ ਕਰੀ ਆ ਪਿਛਲੀ, ਉਸ ਤਜਰਬੇ ਤੋਂ ਇਹ ਗੱਲ ਲੱਗਦਾ ਹੈ ਵੀ ਪੰਜਾਬ ਦੀ ਸਰਕਾਰ ਕਿਉਂਕਿ ਲੋਕਾਂ ਦੀਆਂ ਸਮੱਸਿਆਵਾਂ ਵੱਲ ਧਿਆਨ ਦੇਣ ਦੀ ਬਜਾਏ ਕਾਰਪੋਰੇਟਾਂ ਵੱਲ ਨੂੰ ਵੱਧ ਝੁਕਾਅ ਰੱਖਦੀ ਆ, ਇਸ ਲਈ ਕੋਈ ਸੰਭਾਵਨਾ ਨਹੀਂ ਹੈ ਲੋਕਾਂ ਦੇ ਮੈਦਾਨ 'ਚ ਆ ਕੇ ਲੜਾਈ ਤੋਂ ਬਿਨਾਂ, ਸੰਘਰਸ਼ ਤੋਂ ਬਗੈਰ ਪੰਜਾਬ ਦੀ ਸਰਕਾਰ ਨੇ ਕਿਸੇ ਨੂੰ ਕੁਛ ਨਹੀਂ ਦੇਣਾ। ਇਹ ਅਸੀਂ ਤੁਹਾਡੇ ਚੈਨਲ ਦੇ ਜ਼ਰੀਏ ਵੀ ਲੋਕਾਂ ਨੂੰ ਅਪੀਲ ਕਰਦੇ ਹਾਂ, ਚਾਹੇ ਉਹ ਸਾਡੇ ਬੇਰੁਜ਼ਗਾਰ ਸਾਥੀ ਹੋਣ, ਚਾਹੇ ਉਹ ਕੱਚੇ ਕਾਮੇ ਹੋਣ, ਚਾਹੇ ਉਹ ਪੁਰਾਣੀ ਪੈਨਸ਼ਨ ਬਹਾਲੀ ਵਾਲੇ ਹੋਣ, ਚਾਹੇ ਉਹ ਮੁਲਾਜ਼ਮਾਂ ਦਾ ਜਿਨ੍ਹਾਂ ਦਾ ਡੀਏ ਨਹੀਂ ਮਿਲਿਆ ਉਹ ਹੋਣ, ਬਈ ਸਾਰਿਆਂ ਨੂੰ ਇੱਕ ਥੜੇ ਦੇ ਉੱਤੇ ਆ ਕੇ ਵੱਡੇ ਪੱਧਰ ਦੇ ਉੱਤੇ ਜਿਹੜਾ ਸੰਘਰਸ਼ ਹੈ ਪੰਜਾਬ ਦੀ ਸਰਕਾਰ ਦੇ ਖਿਲਾਫ ਲੜਨਾ ਪਊਗਾ, ਤਾਂ ਤਾਂ ਬੇਸ਼ੱਕ ਮੁਲਾਜ਼ਮਾਂ ਦੀਆਂ ਜਾਂ ਬੇਰੁਜ਼ਗਾਰਾਂ ਦੀਆਂ ਜਾਂ ਪੁਰਾਣੀ ਪੈਨਸ਼ਨ ਵਾਲਿਆਂ ਦੀਆਂ ਜਾਂ ਜਿਹੜੇ ਕੱਟੇ ਹੋਏ ਭੱਤੇ ਆ ਉਹਨਾਂ ਦੀਆਂ, ਤਾਂ ਤਾਂ ਬੇਸ਼ੱਕ ਦੀ ਇਹ ਸਮੱਸਿਆਵਾਂ ਹੱਲ ਹੋ ਜਾਣ। ਨਹੀਂ, ਪਿਛਲਾ ਤਜਰਬਾ ਇਹ ਦੱਸਦਾ ਵੀ ਸਰਕਾਰ ਜਿਹੜੀ ਆ ਉਹ ਲੋਕਾਂ ਦੇ ਪੱਖ ਦੀ ਨਹੀਂ, ਉਹ ਜੋਕਾਂ ਦੇ ਪੱਖ ਦੀ ਆ, ਉਹ ਕਾਰਪੋਰੇਟਾਂ ਦੇ ਪੱਖ ਦੀ ਆ। ਉਸ ਦੇ ਲਈ ਸਾਨੂੰ ਜਿਹੜੀ ਆ ਲੜਾਈ ਤੇ ਸੰਘਰਸ਼ ਕਰਨਾ ਲਾਜ਼ਮੀ ਹੋਊਗਾ।
ਸਰ, ਜਿਹੜੀ ਸਰਕਾਰ ਬਦਲਾਵ ਦੇ ਨਾਮ ਤੇ ਆਈ ਸੀ, ਲੋਕਾਂ ਨੇ ਵੋਟਾਂ ਪਾਈਆਂ। ਜੇ ਆਪਾਂ ਗੱਲ ਕਰੀਏ ਬੇਰੁਜ਼ਗਾਰੀ, ਤੁਸੀਂ ਵੀ ਗੱਲ ਕਰ ਰਹੇ ਹੋ, ਆਪਾਂ ਗੱਲ ਕਰੀਏ ਨਸ਼ੇ ਦੀ, ਉਹ ਵੀ ਬਹੁਤ ਜ਼ਿਆਦਾ, ਆਪਾਂ ਗੱਲ ਕਰੀਏ ਲਾਅ ਐਂਡ ਆਰਡਰ ਦੀ, ਕੋਈ ਵੀ ਚੀਜ਼ ਦਾ ਮਤਲਬ ਸੰਭਲਦੀ ਨਹੀਂ। ਤਜਰਬੇ ਦੀ ਘਾਟ ਹੈ ਕਿ ਸਰ ਫਿਰ ਹੋਰ ਕੋਈ ਗੱਲ ਹੈ?
ਦੇਖੋ, ਇੱਕ ਜਿਹੜੀ ਗੱਲ ਤੁਸੀਂ ਸਵਾਲ ਮੇਰੇ ਤੋਂ ਪੁੱਛਿਆ ਵੀ ਤਜਰਬੇ ਦੀ ਘਾਟ ਆ ਜਾਂ ਕੀ ਆ, ਅਸਲ ਦੇ ਵਿੱਚ ਜਦੋਂ ਸਰਕਾਰ ਬਣੀ ਸੀ ਉਦੋਂ ਲੋਕਾਂ ਨੇ ਵੋਟਾਂ ਇਸ ਕਰਕੇ ਪਾਈਆਂ ਕਿਉਂਕਿ ਜਿਹੜੀਆਂ ਪਿਛਲੀਆਂ ਸਰਕਾਰਾਂ ਸੀ, ਚਾਹੇ ਉਹ ਕਾਂਗਰਸ ਦੀ ਸਰਕਾਰ ਹੋਵੇ, ਚਾਹੇ ਉਹ ਅਕਾਲੀਆਂ ਦੀ ਸਰਕਾਰ ਹੋਵੇ, ਉਹਦੇ ਵਿੱਚ ਬੇਰੁਜ਼ਗਾਰੀ ਅੰਤਾਂ ਦੀ ਫੈਲੀ, ਉਹਦੇ ਵਿੱਚ ਮੁਲਾਜ਼ਮਾਂ ਦੀਆਂ ਸਮੱਸਿਆਵਾਂ ਨਹੀਂ ਹੱਲ ਹੋਈਆਂ, ਉਹਦੇ ਵਿੱਚ ਕਿਸਾਨੀ ਦੇ ਮੁੱਦੇ ਨਹੀਂ ਹੱਲ ਹੋਏ, ਉਹਦੇ ਵਿੱਚ ਮਜ਼ਦੂਰਾਂ ਦੇ ਮੁੱਦੇ ਨਹੀਂ ਹੱਲ ਹੋਏ। ਲੋਕਾਂ ਕੋਲੇ ਇਹਨਾਂ ਨੂੰ ਚੁਣਨ ਤੋਂ ਸਿਵਾਏ ਹੋਰ ਕੋਈ ਰਾਹ ਨਹੀਂ ਸੀ ਔਰ ਇਸ ਤਰੀਕੇ ਦੇ ਨਾਲ ਇਹਨਾਂ ਨੇ ਆਪਦੇ ਆਪ ਨੂੰ ਇੱਥੇ ਡਿਵੈਲਪ ਕੀਤਾ ਵੀ ਅਸੀਂ ਬਦਲਾਅ ਲਿਆ ਦਿਆਂਗੇ ਜੀ, ਸਾਡੀ ਸਰਕਾਰ ਜਿਹੜੀ ਆ ਪਿੰਡਾਂ ਦੀਆਂ ਸੱਥਾਂ 'ਚੋਂ ਚੱਲੂਗੀ, ਸਾਡੀ ਸਰਕਾਰ ਜਿਹੜੀ ਆ ਉਹ ਲੋਕਾਂ ਤੋਂ ਚੱਲੂਗੀ, ਅਸੀਂ ਕੋਈ ਸਿਕਿਉਰਿਟੀ ਨਹੀਂ ਲਵਾਂਗੇ। ਜਾਣੀ ਬਹੁਤ ਸਾਰੇ ਲੁਭਾਵਣੇ ਨਾਅਰੇ ਸੀ ਜਿਹਦੇ ਦੇ ਵਿੱਚ ਲੋਕ ਜਿਵੇਂ ਚੂਹਾ ਕੜਿੱਕੀ 'ਚ ਫਸ ਜਾਂਦਾ, ਇਸੇ ਤਰੀਕੇ ਦੇ ਨਾਲ ਲੋਕ ਜਾਣੀ ਇਹਨਾਂ ਦੇ ਲੁਭਾਵਣੇ ਨਾਅਰਿਆਂ ਦੇ ਪ੍ਰਭਾਵ ਥੱਲੇ ਆ ਗਏ, ਜਿਹਦਾ ਕਰਕੇ ਇਹ ਸਰਕਾਰ ਬਣ ਗਈ। ਰਹੀ ਗੱਲ ਜਿਹੜੀ ਤੁਸੀਂ ਤਜਰਬੇ ਦੀ ਕਰੀ ਆ, ਇਹ ਗੱਲ ਨਹੀਂ ਸੀ ਬਈ ਸਰਕਾਰ ਦੇ ਕਿਸੇ ਮੰਤਰੀ ਨੂੰ, ਸਰਕਾਰ ਦੇ ਕਿਸੇ ਸੰਤਰੀ ਨੂੰ ਇਸ ਗੱਲ ਦਾ ਪਤਾ ਨਾ ਹੋਵੇ ਬਈ ਉਸ ਟਾਈਮ ਸਰਕਾਰੀ ਖਜ਼ਾਨੇ ਦੇ ਕੀ ਹਾਲਾਤ ਨੇ, ਜਾਂ ਇਸ ਗੱਲ ਦਾ ਪਤਾ ਨਾ ਹੋਵੇ ਬਈ ਸਰਕਾਰ ਕਿਹੜੇ ਰਾਹ ਦੇ ਉੱਤੇ ਪਈ ਆ। ਕਿਉਂਕਿ ਜੇ ਇਹ ਗੱਲ ਨਾ ਪਤਾ ਹੁੰਦੀ ਤਾਂ ਲਾਜ਼ਮੀ ਤੌਰ ਤੇ ਇਹ ਕੁਛ ਨਾ ਕੁਛ ਸੋਚ ਕੇ ਨਾਅਰੇ ਦਿੰਦੇ। ਇਹਨਾਂ ਨੂੰ ਪਤਾ ਹੋਣ ਦੇ ਬਾਵਜੂਦ ਸੀ, ਇਹਨਾਂ ਨੂੰ ਪਤਾ ਸੀ ਵੀ ਅਸੀਂ ਹੱਲ ਤਾਂ ਕਰ ਸਕਦੇ ਹਾਂ, ਪਰ ਮਸਲਾ ਜਿਹੜਾ ਸਭ ਤੋਂ ਵੱਡਾ ਉਹ ਇਹ ਹੈ ਬਈ ਤੁਸੀਂ ਚੁਣੇ ਹੋਏ ਕਿਹਦੇ ਪੈਸੇ ਨਾਲ ਹੋ, ਤੁਹਾਨੂੰ ਤੁਹਾਡੀਆਂ ਚੋਣਾਂ ਜਿਹੜੀਆਂ ਸੀ ਉਹਦਾ ਫੰਡ ਕਿੱਥੋਂ ਆਇਆ ਸੀ। ਜਾਣੀ ਜਿਹੜੇ ਪਿਛਲੇ ਤਜਰਬੇ ਦੱਸਦੇ ਆ, ਉਹ ਫੰਡ ਜਿਹੜਾ ਹੈਗਾ ਕਾਰਪੋਰੇਟਾਂ ਦੇ ਵੱਲੋਂ ਆਇਆ ਸੀ। ਜਿਹੜੀ ਵੀ ਪੋਲੀਟੀਕਲ ਪਾਰਟੀ ਨੂੰ, ਜਿਹੜੇ ਵੀ ਕਿਸੇ ਰਾਜਨੀਤਿਕ ਦਲ ਨੂੰ ਜਿਹੜਾ ਚੋਣਾਂ ਦੇ ਵਿੱਚ ਫੰਡ ਕਾਰਪੋਰੇਟ ਅਦਾਰਿਆਂ ਵੱਲੋਂ ਆਊਗਾ ਤਾਂ ਲਾਜ਼ਮੀ ਤੌਰ ਤੇ ਉਹ ਉਹਦੇ ਪੱਖ ਦੀ ਨੀਤੀ ਲੈ ਕੇ ਆਉਣਗੇ। ਇਹ ਜਿਹੜੇ ਲੋਕ ਨੇ ਇਹ ਵੀ ਉਹ ਕਾਰਪੋਰੇਟ ਪੱਖ ਨੀਤੀਆਂ ਇਸੇ ਕਰਕੇ ਲੈ ਕੇ ਆ ਰਹੇ ਆ ਬਈ ਉਹਨਾਂ ਨੂੰ ਫੰਡ ਜਿਹੜਾ ਸੀ ਉਹਨਾਂ ਹੀ ਕਾਰਪੋਰੇਟ ਘਰਾਣਿਆਂ ਦੇ ਵੱਲੋਂ ਆਇਆ ਸੀ। ਜਿਹੜੀਆਂ ਇਹ ਚੋਣਾਂ ਸੀ ਉਹਨਾਂ ਦੇ ਬਲਬੂਤੇ ਦੇ ਉੱਤੇ ਲੜੀਆਂ ਜਾ ਰਹੀਆਂ ਨੇ, ਜਿਹਦਾ ਕਰਕੇ ਇਹ ਮਤਲਬ ਲੋਕਾਂ ਦੇ ਪੱਖ ਦੀ ਗੱਲ ਆ ਜਿਹੜੀ ਉਹ ਨਹੀਂ ਕਰਦੇ। ਤੇ ਲੋਕਾਂ ਦੇ ਪੱਖ ਦੀ ਗੱਲ ਜੇ ਇਹ ਕਰਨਗੇ ਤਾਂ ਉਹ ਕਾਰਪੋਰੇਟ ਘਰਾਣੇ ਇਹਨਾਂ ਦੀ ਬਾਂਹ ਨੂੰ ਮਰੋੜਾ ਦਿੰਦੇ ਆ। ਇਸੇ ਕਰਕੇ ਹੀ ਆ ਜਿਹੜੇ ਜਨਤਕ ਅਦਾਰੇ ਆ ਇਹਨਾਂ ਦਾ ਨਿੱਜੀਕਰਨ ਕੀਤਾ ਜਾ ਰਿਹਾ, ਇਸੇ ਕਰਕੇ ਪੈਨਸ਼ਨਾਂ ਖੋਹੀਆਂ ਜਾ ਰਹੀਆਂ ਨੇ, ਇਸੇ ਕਰਕੇ ਹੀ ਬੇਰੁਜ਼ਗਾਰੀ ਵਧਾਈ ਜਾ ਰਹੀ ਹੈ, ਤਾਂ ਕਿ ਨੌਜਵਾਨਾਂ ਨੂੰ ਬੇਰੁਜ਼ਗਾਰ ਕਰਕੇ ਫਿਰ ਉਹਨਾਂ ਦਾ ਜਾਣੀ ਦੀ ਸ਼ੋਸ਼ਣ ਕੀਤਾ ਜਾ ਸਕੇ, ਉਹਨਾਂ ਨੂੰ ਕੰਪਨੀਆਂ ਦੇ ਵਿੱਚ ਨਿਗੂਣੀਆਂ ਤਨਖਾਹਾਂ ਤੇ ਰੱਖਿਆ ਜਾ ਸਕੇ। ਇਸ ਕਰਕੇ ਇਹ ਸਾਰਾ ਘਟਨਾਕ੍ਰਮ ਜਿਹੜਾ ਉਹ ਵਾਪਰ ਰਿਹਾ।
ਫਿਰ ਤਾਂ ਗੱਲ ਜਾਊਗੀ ਅੱਗੇ ਵੱਧ, ਤੇ ਜੇ ਵੱਖਰੇ ਵੱਖਰੇ ਰਹਿ ਕੇ ਆਪਾਂ ਕੰਮ ਕਰਨਾ ਤਾਂ ਫਿਰ ਪ੍ਰਾਪਤੀ ਵੀ ਘੱਟ ਹੋਊਗੀ। ਲੋਕਾਂ ਦੇ ਸਵਾਲ ਵੀ ਸਾਡੇ ਤੇ ਖੜੇ ਆ ਵੀ ਸਮਾਜਵਾਦ ਹੁਣ ਕਿੱਧਰ ਨੂੰ ਜਾ ਰਿਹਾ। ਤਾਂ ਉਸ ਪਾਸੇ ਅਜੇ ਨਹੀਂ ਤੁਰਦਾ ਮੈਂ, ਬੋਲਣ ਨੂੰ ਤਾਂ ਭਾਵੇਂ 2 ਘੰਟੇ ਬੋਲਾਂ, ਉਸ ਪਾਸੇ ਨਹੀਂ ਅਜੇ ਮੈਂ ਜਾ ਰਿਹਾ, ਕਿਉਂਕਿ ਅਜੇ ਆਪਾਂ ਸਾਰੇ ਮੁਲਾਜ਼ਮ ਬੈਠੇ ਹਾਂ। ਬਾਕੀ ਮੁੱਦਿਆਂ ਤੋਂ ਅਜੇ ਮੈਂ ਛੇੜ, ਉਹਨਾਂ ਦੇ ਬੱਚੇ ਉਹਨਾਂ ਨੂੰ ਰੋਟੀ ਖਵਾ ਦੇਣ। ਇਸ ਕਰਕੇ ਲੜਾਈ ਤੌਰ ਤੇ ਲੜੀਏ ਤੇ ਇਕੱਠੇ ਹੋ ਕੇ ਲੜੀਏ, ਪਾਰਟੀ ਕੋਈ ਵੀ ਹੋਏ। ਤੁਸੀਂ ਵੇਖੋ ਵੀ ਅਕਾਲੀਆਂ ਦੀ ਵੀ ਮੁਲਾਜ਼ਮ ਜਥੇਬੰਦੀਆਂ, ਕਾਮਰੇਡਾਂ ਦੀਆਂ ਵੀ ਮੁਲਾਜ਼ਮ ਜਥੇਬੰਦੀਆਂ, ਆਮ ਪਾਰਟੀ ਦੀਆਂ ਵੀ ਮੁਲਾਜ਼ਮ ਜਥੇਬੰਦੀਆਂ। ਇੱਕ ਵਾਰੀ ਵੰਗਾਰੋ ਤਾਂ ਸਹੀ ਯਾਰ ਵੀ ਅਸੀਂ ਆ ਇਕੱਠ ਰੱਖਿਆ, ਆ ਜਾਓ, ਆ ਜਾਓ, ਬੈਠੋ ਇੱਥੇ। ਇੱਕ ਵਾਰ ਰੱਖੋ, ਤਿੰਨ ਵਾਰ ਰੱਖੋ, ਪੰਜ ਵਾਰੀ ਰੱਖੋ, ਜਿੰਨੀ ਵਾਰ ਰੱਖੋ, ਉਹਨਾਂ ਨੂੰ ਕਹੋ ਆ ਜਾਓ। ਮੁਲਾਜ਼ਮਾਂ ਦੀਆਂ ਮੰਗਾਂ ਤਾਂ ਉਹੀ ਨੇ, ਡੀਏ ਵੀ ਉਹੀ ਹੈ, ਪੈਨਸ਼ਨ ਵੀ ਉਹੀ ਹੈ, ਸਾਰੀਆਂ ਦਾ ਕਿਤੇ ਨਾ ਕਿਤੇ ਹੱਲ ਹੋ ਜੇ, ਪਰ ਕੋਸ਼ਿਸ਼ ਤਾਂ ਕਰਨੀ ਪੈਗੀ ਹੈ। ਕੋਸ਼ਿਸ਼ ਜਦੋਂ ਤੱਕ ਮਸਲੇ ਹੱਲ ਨਹੀਂ ਹੁੰਦੇ, ਇਹਨੂੰ ਛੱਡਣਾ।
ਤਾਕਤਾਂ ਨੂੰ ਹੋਰ ਅੱਗੇ ਮਜ਼ਬੂਤ ਕਰੋਗੇ। ਬਹੁਤ ਬਹੁਤ ਧੰਨਵਾਦ। ਮੈਂ ਬੇਨਤੀ ਕਰਦਾ ਸਾਥੀ ਰਜਿੰਦਰ ਕੁਮਾਰ ਜੀ, ਤੁਸੀਂ ਵੀ ਆਪਣੀ ਹਾਜ਼ਰੀ ਜ਼ਰੂਰ ਲਵਾਓ। ਸ਼੍ਰੀ ਗੁਰੂ ਸਿੰਘ ਜਾਗਰਣ ਸਭਾ ਬਹੁਤ ਵਧੀਆ ਕੰਮ ਕਰ ਰਹੀ ਹੈ।
ਤਨਖਾਹ ਪੰਜਾਬ ਤੋਂ ਲੈ ਰਹੇ ਹੈ, ਪਰ ਰੂਲ ਉਹਨਾਂ ਦੇ ਜਿਹੜੇ ਆ, ਉਹ ਸੈਂਟਰ ਗੌਰਮੈਂਟ ਵਾਲੇ ਲਾਗੂ ਹੁੰਦੇ ਆ। ਆਈਏਐਸ ਅਧਿਕਾਰੀਆਂ ਨੂੰ ਸਾਥੀਓ 3% ਡੀਏ ਮਿਲ ਰਿਹਾ, ਜਿਨ੍ਹਾਂ ਦੇ ਅਧੀਨ ਆਪਾਂ ਕੰਮ ਕਰਦੇ ਆ। ਪਰ ਪੰਜਾਬ ਸਰਕਾਰ ਦੇ ਜੇ ਪੀਸੀਐਸ ਹੈ ਜਾਂ ਕੋਈ ਹੋਰ ਕੈਟਾਗਰੀ ਦੇ ਮੁਲਾਜ਼ਮ ਹੈ, ਉਹਨਾਂ ਨੂੰ ਕੋਈ ਡੀਏ ਨਹੀਂ ਮਿਲਿਆ। ਮੰਗਾਂ ਦੀ ਗੱਲ ਕਰੀਏ ਤਾਂ ਬਹੁਤ ਨਵੀਂ ਜਿਹੜੀ ਜਨਰੇਸ਼ਨ ਹੈ, ਲੜਨ ਵਾਲੇ ਲੋਕ ਚੰਦ ਸੀ, ਜਿਹੜੇ ਲੜ ਰਹੇ ਸੀ, ਉਹਨਾਂ ਦੀ ਸੋਚ ਸੀ ਵੀ ਅਸੀਂ ਕਦੇ ਨਾ ਕਦੇ ਦੇਸ਼ ਆਜ਼ਾਦ ਕਰਾਵਾਂਗੇ। ਪਰ ਜਿਹੜੇ ਘਰਾਂ ਦੇ ਵਿੱਚ ਬੈਠੇ ਸੀ, ਉਹਨਾਂ ਦੇ ਮਜ਼ਾਕ ਉਡਾਉਂਦੇ ਸੀ, ਲੈ ਹਿੰਦੁਸਤਾਨ ਵੀ ਕਦੇ ਆਜ਼ਾਦ ਹੋਊਗਾ? ਉਹਨਾਂ ਦੇ ਖੂਨ ਦੇ ਸਦਕਾ ਅੱਜ ਆਪਾਂ ਆਜ਼ਾਦੀ ਦੀ ਨਿੱਘ ਮਾਣ ਰਹੇ ਹਾਂ। ਸਾਥੀਓ, ਇਹਦੇ ਵਿੱਚੋਂ ਕਦੇ ਕਿਸੇ ਬੰਦੇ ਨੇ ਉਸ ਪਵਿੱਤਰ ਵਿਧਾਨ ਸਭਾ ਦੇ ਵਿੱਚ ਹੱਥ ਖੜਾ ਕਰਕੇ ਮੁਲਾਜ਼ਮਾਂ ਦੀ ਗੱਲ ਨਹੀਂ ਕੀਤੀ। ਸਾਡਾ ਮੁੱਖ ਮੰਤਰੀ ਹਿਮਾਚਲ ਪ੍ਰਦੇਸ਼ ਦੀਆਂ ਚੋਣਾਂ ਤੋਂ ਪਹਿਲਾਂ ਕਹਿੰਦਾ, ਮੈਂ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਤੀ, ਇੱਕ ਨੋਟੀਫਿਕੇਸ਼ਨ ਜਾਰੀ ਕਰ ਦਿੰਦਾ। ਕਹਿੰਦੇ ਆ ਝੂਠਾਂ ਦਾ ਸਭ ਤੋਂ ਵੱਡਾ ਬਾਦਸ਼ਾਹ ਸਾਡਾ ਪੰਜਾਬ ਦਾ ਮੁੱਖ
ਤੇ ਵੱਖ ਵੱਖ ਮਹਿਕਮਿਆਂ ਤੋਂ ਆਏ ਜੁਝਾਰੂ ਸਾਥੀਓ ਅਤੇ ਮੇਰੀਆਂ ਭੈਣੋ, ਗੱਲ ਅੱਜ ਅਸੀਂ ਇੱਕ ਬੜਾ ਵੱਡਾ ਫੈਸਲਾ ਕਰਨ ਜਾ ਰਹੇ ਹਾਂ। ਸਾਰੇ ਜਥੇਬੰਦੀਆਂ ਦੀ ਜਿਹੜੀ ਇੱਕ ਚੋਣ ਹੁੰਦੀ ਹੈ, ਉਹਨੂੰ ਪੰਜਾਬੀ 'ਚ ਪੱਪਾ ਸੱਸਾ ਸੱਸਾ ਫੱਫਾ ਕਹਿੰਦੇ ਨੇ। ਤੇ ਸਾਥੀਓ, ਜਿਹਦੀ ਅੱਜ ਅਸੀਂ ਚੋਣ ਕਰਨ ਜਾ ਰਹੇ ਹਾਂ, ਮੈਂ ਆਪਣੇ ਸਾਥੀਆਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਆਉਣ ਵਾਲੀ, ਸਾਥੀਓ, ਪਿੱਛੇ ਜਿਹੇ ਆਪਾਂ ਸਾਰਿਆਂ ਨੇ ਦੇਖਿਆ ਹੈ, ਇੱਕ ਟਰਾਲੀ ਰੇਤ ਦੇ ਪਿੱਛੇ ਚੱਕ ਲਮੋਚੜ ਦੇ ਵਿੱਚ ਇੱਕ ਨੌਜਵਾਨ ਸਾਥੀ ਨੂੰ ਪੁਲਿਸ ਨੇ ਕੁੱਟ-ਕੁੱਟ ਕੇ ਮਾਰ ਦਿੱਤਾ ਔਰ ਕੇਂਦਰ ਸਰਕਾਰ ਨੇ ਦਿੱਤਾ ਹੈ, ਪੰਜਾਬ ਸਰਕਾਰ ਬਿਲਕੁਲ ਚੁੱਪ ਹੈ। ਔਰ ਸਾਥੀਓ, ਗੱਲ ਇਹ ਹੈ ਵੀ ਜੇ ਅਸੀਂ ਸਾਰੇ ਇੱਕ ਫੈਡਰੇਸ਼ਨ ਦੇ ਥੱਲੇ ਇਕੱਠੇ ਹੋ ਕੇ ਸਾਰੇ ਜਥੇਬੰਦੀਆਂ, ਜੇ ਸਾਨੂੰ ਕਿਤੇ ਇੱਕ ਦੂਜੇ ਦੀ ਮਹਿਕਮੇ ਪ੍ਰਤੀ ਵੀ ਲੋੜ ਪੈਂਦੀ ਹੈ ਤੇ ਅਸੀਂ ਇੱਕ ਦੂਜੇ ਦਾ ਸਹਿਯੋਗ ਕਰਾਂਗੇ। ਮੈਂ ਆਪਣੀ ਬ੍ਰਾਂਚ ਗੁਰੂ ਸਾਹਿਬ ਵੱਲੋਂ ਸਾਰੇ ਸਾਥੀਆਂ ਨੂੰ ਯਕੀਨ ਦਿਵਾਉਣਾ ਕਿ ਸਾਥੀ ਜੀ, ਜਦੋਂ ਵੀ ਸਾਨੂੰ ਕਿਤੇ ਸਾਡੀ ਲੋੜ ਪਵੇਗੀ, ਮੇਰੀ ਬ੍ਰਾਂਚ ਗੁਰੂ ਸਾਹਿਬ ਤੇ ਜਲਾਲਾਬਾਦ, ਅਸੀਂ ਇਸ ਫੈਡਰੇਸ਼ਨ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਹ ਕੰਮ ਕਰਾਂਗੇ। ਇੰਨੀਆਂ ਬੇਨਤੀਆਂ ਕਰਦਾ ਮੈਂ ਆਪਣੀ ਥਾਂ ਲਵਾਂਗਾ। ਜੈ ਏਕਤਾ, ਜੈ ਸੰਘਰਸ਼, ਜੈ ਲੜਨ ਵਾਲੇ।
ਆਗੂ ਤਾਲਮੇਲ ਪੈਰਾ ਮੈਡੀਕਲ ਸਟਾਫ ਤੇ ਜ਼ਿਲ੍ਹਾ ਪ੍ਰਧਾਨ ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ ਵਿਗਿਆਨਕ, ਜ਼ਿਲ੍ਹਾ ਆਗੂ ਸ਼੍ਰੀ ਮੁਕਤਸਰ ਸਾਹਿਬ, ਸ਼੍ਰੀ ਸੁਮੰਤਰ ਦੋਦਾ ਜੀ, ਉਹ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨ। ਸਾਥੀ ਦੋਦਾ ਜੀ।
ਸਾਥੀ ਪ੍ਰੈਸ ਵਾਲੇ ਵੀ ਆਏ ਹੋਏ, ਇਹਨਾਂ ਨੇ ਵੀ ਕਵਰੇਜ ਕਰਨੀ ਹੁੰਦੀ ਹੈ, ਨਾਅਰੇ ਬਿਨਾਂ ਗੱਲ ਨਹੀਂ ਬਣਦੀ। ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ ਵਿਗਿਆਨਕ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ। ਮੁਰਦਾਬਾਦ। ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕੱਚੇ ਮੁਲਾਜ਼ਮ ਪੱਕੇ ਕਰੋ। ਪੱਕੇ ਕਰੋ, ਪੱਕੇ ਕਰੋ। ਕੱਚੇ ਮੁਲਾਜ਼ਮ ਪੱਕੇ ਕਰੋ। ਪੱਕੇ ਕਰੋ, ਪੱਕੇ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ। ਬਹਾਲ ਕਰੋ, ਬਹਾਲ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ। ਬਹਾਲ ਕਰੋ, ਬਹਾਲ ਕਰੋ। ਡੀਏ ਦੀਆਂ ਕਿਸ਼ਤਾਂ ਰਿਲੀਜ਼ ਕਰੋ। ਰਿਲੀਜ਼ ਕਰੋ, ਰਿਲੀਜ਼ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਧੰਨਵਾਦ ਸਾਥੀਓ। ਅੱਜ ਤੁਸੀਂ ਬੜੇ ਜਜ਼ਬੇ ਦੇ ਨਾਲ ਸੰਘਰਸ਼ੀ ਯੋਧੇ ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ ਵਿਗਿਆਨਕ ਦੀ ਜ਼ਿਲ੍ਹੇ ਦੀ ਕਾਨਫਰੰਸ ਕਰ ਰਹੇ ਹੋ ਤੇ ਨਵੀਂ ਟੀਮ ਦੀ ਜਿਹੜੀ ਹੈਗੀ ਹੈ ਚੋਣ ਕਰ ਰਹੇ ਹੋ। ਨਿਯਮ ਦੇ ਵਿੱਚ ਆਪਦੇ ਸੰਵਿਧਾਨ ਦੇ ਵਿੱਚ ਕੰਮ ਕਰਦੀ ਹੈ, ਉਹੀ ਜਥੇਬੰਦੀ ਜਿਹੜੀ ਅੱਗੇ ਆਪਣੀਆਂ ਮੰਗਾਂ ਤੇ ਲੜਾਈਆਂ ਦੇ ਉੱਤੇ ਲੜ ਸਕਦੀ ਹੈ। ਸਾਡੇ ਜਥੇਬੰਦੀ ਦਾ ਸੰਵਿਧਾਨ ਹੈ ਕਿ ਹਰੇਕ 3 ਸਾਲ ਬਾਅਦ ਅਸੀਂ ਚੋਣਾਂ ਕਰੀਏ ਕਿ ਜਿਹੜੀਆਂ ਜਿਸ ਤਰ੍ਹਾਂ ਦੇ ਵਾਰ ਸਰਕਾਰਾਂ ਨੇ ਮੁਲਾਜ਼ਮਾਂ ਦੇ ਉੱਤੇ ਕੀਤੇ ਹੋਏ ਹੈ, ਉਹ ਵਾਰਾਂ ਨੂੰ ਮੋੜਾ ਦੇਣ ਦੇ ਲਈ ਸਾਨੂੰ ਜਿਹੜਾ ਹੈਗਾ ਇਕਜੁੱਟਤਾ ਹੋ ਕੇ ਸਾਰੇ ਡਿਪਾਰਟਮੈਂਟਾਂ ਨੂੰ, ਮੁਲਾਜ਼ਮਾਂ ਨੂੰ ਇੱਕ ਪਲੇਟਫਾਰਮ ਤੇ ਹੋ ਕੇ ਲੜਨ ਦੀ ਲੋੜ ਹੈ। ਜਿਸ ਤਰ੍ਹਾਂ ਦੇ ਤਿੱਖੇ ਵਾਰ ਸਾਡੇ ਤੇ ਹੋਏ ਹੈ, ਚਾਹੇ ਉਹ ਸਾਡੀ ਪੈਨਸ਼ਨ
ਔਰ ਜਿੱਥੇ ਆਪਾਂ ਗੱਲ ਸੈਂਟਰ ਸਰਕਾਰ ਦੀ ਕਰੀਏ, ਉਹਨਾਂ ਨੇ ਸਾਨੂੰ 3% ਡੀਏ ਦੇ ਦਿੱਤਾ ਹੈ। ਸਾਡਾ ਜਿਹੜਾ ਅਸੀਂ ਬਦਲਾਅ ਦੇ ਚਾਅ ਤੇ ਸਰਕਾਰ ਬਦਲੀ ਸੀ, ਮੈਨੂੰ ਲੱਗਦਾ ਹੈ ਅੱਜ ਹਰੇਕ ਪੰਜਾਬ ਦਾ ਜਿਹੜਾ ਵਰਗ ਹੈ, ਇੱਕ ਲੋਕ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰ ਰਹੇ ਨੇ ਕਿ ਅਸੀਂ ਇਹ ਬੜੀ ਵੱਡੀ ਗਲਤੀ ਕਰ ਲਈ ਕਿ ਇਹਦੀ ਸਰਕਾਰ ਬਣਾ ਕੇ ਅਸੀਂ।